ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਹਾਂਜੀ ਬਾਈ, ਮਾਈ ਤੁਹਾਡਾ ਸਾਰੇ ਬਾਈਆਂ ਦਾ ਸਵਾਗਤ ਆ। ਹਾਂਜੀ ਬਾਈ, ਆਪਾਂ ਅੱਜ ਪਿੰਡ ਦੇ ਵਿੱਚ ਖੜੇ ਹਾਂ, ਮਸਾਣੀ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਆਪਣੇ। ਅੱਜ ਇੱਕ ਨਾ ਬਾਈਆਂ ਨੇ ਬਹੁਤ ਹੀ ਸੋਹਣਾ ਬੱਕਰੀ ਪਾਲਣ ਦਾ ਕੰਮ ਸੋਚਿਆ ਗਾ, ਦਿਖਾਉਂਦੇ ਆ ਬਾਈਆਂ ਨਾਲ। ਤੇ ਬਾਈਆਂ ਨੇ ਕਹਿਣਾ ਦੇਖੋ ਸ਼ੈੱਡ ਵਗੈਰਾ ਬੱਕਰੀਆਂ ਦਾ ਨਵਾਂ ਕੰਮ ਕਰਨ ਵਾਸਤੇ ਕਹਿੰਦਾ ਬਾਈਆਂ ਨੇ ਆਹ ਸੈਟਅਪ ਲਾਇਆ ਗਾ, ਬੱਕਰੀਆਂ ਵਾਸਤੇ ਸ਼ੈੱਡ ਪਾਇਆ ਗਾ ਸਾਰੇ ਪਰਿਵਾਰ ਦੇ ਸਾਥ ਦੇ ਨਾਲ। ਠੀਕ ਹੈ ਜੀ, ਨਵਾਂ ਕੰਮ ਬਾਈ ਲੱਗ ਰਿਹਾ ਕਰਨਾ, ਬਹੁਤ ਹੀ ਸੋਹਣਾ। ਬਾਈ ਨੇ ਜਾਲੀ ਵਗੈਰਾ ਲਾ ਕੇ ਸ਼ੈੱਡ ਤਿਆਰ ਕਰਿਆ ਗਾ ਬਹੁਤ ਮਿਹਨਤ ਦੇ ਨਾਲ। ਬਾਈ ਕਹਿੰਦਾ ਨਵਾਂ ਕੰਮ ਕਰਨ ਲੱਗ ਰਿਹਾ ਗਾ। ਬਾਈ ਆਪਾਂ ਵੀ ਕਹਿੰਦਾ ਹੁਣ ਜੇ ਕੋਈ ਨਵਾਂ ਕੰਮ ਕਰਨਾ ਚਾਹੁੰਦੇ ਆਪਾਂ ਕਰ ਸਕਦੇ ਹਾਂ। ਦੇਖੋ ਤੁਸੀਂ, ਵਧੀਆ ਜਾਲੀ ਵਗੈਰਾ ਲਾ ਕੇ ਵੀ ਬੱਕਰੀਆਂ ਦੇ ਕਹਿੰਦਾ ਮੱਛਰ ਨਾ ਲੜੇ, ਤੇ ਸਾਰਿਆਂ ਪੱਲੇ ਪੁੱਲੇ ਲਾ ਕੇ ਵੀ ਅੰਦਰ ਮੀਂਹ ਵੀ ਨਾ ਜਾਵੇ ਵਾਸੜ ਤੋਂ। ਨਾਲ ਬਾਈ ਦੀ ਕਹਿੰਦਾ ਮਾਤਾ ਜੀ, ਨਾਲ ਬੇਟੀ ਆ, ਭਾਣਜੀ, ਭਾਣਜੀ ਆ ਬਾਈ ਜੀ ਆਪਣੀ, ਭਾਣਜੀ ਬਹੁਤ ਕਹਿੰਦਾ ਸਾਥ ਦੇ ਰਹੇ ਨੇ ਜਵਾਕ ਨਾਲ, ਬੱਚੇ ਪਰਿਵਾਰ।
ਭਾਣਜੀ ਆ।
ਤੇ ਬਾਈ ਨਾਲ ਕਰਾਉਂਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਨੇ ਅਵਤਾਰ ਜੀ?
ਠੀਕ ਹੈ ਜੀ, ਵਧੀਆ। ਹਾਂਜੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਆਪਣਾ ਪਿੰਡ ਦੱਸੋ ਕਿਹੜਾ ਗਾ?
ਆਪਣਾ ਪਿੰਡ ਮਸਾਣੀ ਆ ਵੀਰੇ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ, ਜ਼ਿਲ੍ਹਾ? ਜ਼ਿਲ੍ਹਾ ਸੰਗਰੂਰ।
ਹਾਂਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਰਿੰਦਰ ਸਿੰਘ ਵੀਰੇ।
ਨਾਮ ਬਲਵਿੰਦਰ ਬਲਵਿੰਦਰ ਬਰਿੰਦਰ ਸਿੰਘ।
ਬਰਿੰਦਰ ਬਰਿੰਦਰ।
ਮੋਬਾਈਲ ਨੰਬਰ ਬੋਲੋ ਪਹਿਲਾਂ।
ਪਚਾਨਵੇਂ ਨੌ ਸਤਾਈ ਜ਼ੀਰੋ ਅਠਾਨਵੇਂ ਚੌਂਤੀ ਜੀ।
ਠੀਕ ਆ। ਲਓ ਬਾਈ ਜੀ, ਕਹਿੰਦਾ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਇੰਟਰਸਟ ਹੋਣ ਵਾਲੀ ਹੈਗੀ। ਬਾਈਆਂ ਦਾ ਨਾਲ ਕਰਾਉਂਦੇ ਆ ਗੱਲਬਾਤ। ਕਹਿੰਦਾ ਨਵਾਂ ਸੈਟਅਪ ਲਾਇਆ ਦੇਖੋ ਬੱਕਰੀਆਂ ਦਾ, ਨਾਲ ਬਾਈਆਂ ਦਾ ਕਹਿੰਦਾ ਸੋਲਰ ਸਿਸਟਮ ਵੀ ਉਰੇ ਲੱਗਿਆ ਹੋਇਆ ਹੈਗਾ ਆਪਣੇ ਖੇਤ ਦੇ ਵਿੱਚ। ਠੀਕ ਆ। ਹਾਂਜੀ ਬਾਈ, ਕਿੱਦਾਂ ਸੋਚਿਆ ਫਿਰ ਬੱਕਰੀ ਦਾ ਵੀ ਕੰਮਾ ਕਰਨਾ ਗਾ ਆਪਣੇ ਨਵਾਂ?
ਬਸ ਕਰਨਾ ਤਾਂ ਹੈ ਵੀਰ ਜੀ, ਪਹਿਲਾਂ ਮੈਂ ਕਰਦਾ ਸੀਗਾ ਡਰਾਈਵਰੀ, ਤੁਹਾਨੂੰ ਪਤਾ ਹੀ ਆ, ਹੁਣ ਬਾਹਰ ਜਾਂਦੇ ਆ, ਉਹ ਵੀ ਤਾਂ ਉੱਥੇ ਦਿਹਾੜੀ ਦੱਪਾ ਹੀ ਕਰਦੇ ਆਂਗੇ।
ਹਾਂਜੀ
ਇਹੀ ਚੀਜ਼ ਸੋਚਿਆ ਵੀ ਚੱਲ ਉਰੇ ਸੋਲਰ ਲੱਗ ਗਿਆ, ਵਿਹਲਾ ਪਿਆ ਸੀਗਾ, ਵੀ ਨਾਲੇ ਆਪਦੀ ਖੇਤੀ ਵੱਟਾਂ ਹੋਈ ਜਾਊਗਾ ਤੇ ਨਾਲੇ ਆਪਦਾ ਬਿਜ਼ਨਸ ਦਾ ਬਿਜ਼ਨਸ, ਨਾਲੇ ਖੇਤੀ ਹੋਈ ਜਾਊਗੀ।
ਠੀਕ ਹੈ ਜੀ,
ਜਿਹੜਾ ਬਾਹਰ ਲੋਕਾਂ ਦੇ ਜਾ ਕੇ ਦਿਹਾੜੀਆਂ ਕਰਦੇ ਆ, ਉਹਦੇ ਨਾਲ ਤਾਂ ਆਪਦੇ ਖੇਤ 'ਚ ਕਰਨ ਦਾ ਕੋਈ ਮਿਹਣਾ ਨਹੀਂ ਹੈਗਾ ਨਾ।
ਸਹੀ ਗੱਲ ਹੈ ਵੀ ਆਪਦਾ ਬਿਜ਼ਨਸ ਕਰੀਏ
ਆਪਦਾ ਬਿਜ਼ਨਸ ਕਰੀਏ ਵੀਰੇ ਬਸ।
ਨਾ। ਠੀਕ ਹੈ ਜੀ ਗੱਲ ਤੇ
ਬਾਕੀ ਮਾਤਾ ਉਹਨਾਂ ਦਾ ਬਹੁਤ ਸਾਥ ਹੈਗਾ ਘਰੋਂ, ਮਾਤਾ ਵੀ ਪਰਸੋਂ ਚੌਥੇ ਦੀ ਇੱਥੇ ਆ ਨਾਲੇ ਬਸ।
ਠੀਕ ਆ ਵੀ, ਠੀਕ ਆ ਵੀ ਨਾਲ ਆਪਣੇ ਪਰਿਵਾਰ ਦਾ ਸਹਿਯੋਗ।
ਹਾਂ, ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਬਣਦਾ ਵੀ ਨਹੀਂ ਹੈਗਾ, ਇਕੱਲੇ ਕੀ ਕਰ ਲਾਂਗੇ।
ਠੀਕ ਹੈ ਜੀ। ਤੇ ਬਾਈ ਜੀ ਆਪਣੇ ਸੈੱਟ ਤੇ ਕਿੰਨਾ ਕੁ ਪੈਸਾ ਲੱਗ ਗਿਆ?
ਇਹ ਤੇ ਵੀਰੇ ਤਕਰੀਬਨ ਆ ਜਾਊਗਾ ਲੱਖ ਕੁ ਰੁਪਏ ਵਾਂਗੂ ਖਰਚਾ ਆਪਣਾ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤੇ ਲੱਖ ਦੇ ਨਾਲ ਸਰ ਗਿਆ ਵਧੀਆ।
ਹਾਂ, ਲੱਖ ਰੁਪਏ ਨਾਲ ਸਰ ਗਿਆ। ਕਿਉਂ ਅੱਗੇ ਮੂਹਰੇ ਵੀ ਟਰੈਕਟਰ ਟਰਾਲੀ ਖੜਾਉਣ ਨੂੰ ਵੀ ਬਣਾਇਆ ਨਾਲ ਸਾਈਡ ਮੂਹਰੇ।
ਠੀਕ ਹੈ ਜੀ,
ਲੰਬਾ ਹੋ ਗਿਆ ਇਹ ਆਪਣਾ ਬੱਤੀ ਤੇ ਦਸ, ਪੰਜਾਹ ਫੁੱਟ ਲੰਬਾ ਹੋ ਗਿਆ ਤੇ ਵੀਹ ਫੁੱਟ ਚੌੜਾ।
ਠੀਕ ਹੈ ਜੀ। ਵੀਹ ਫੁੱਟ ਚੌੜਾ, ਪੰਜਾਹ ਫੁੱਟ ਲੰਬਾ।
ਹਾਂ, ਪੰਜਾਹ ਫੁੱਟ।
ਠੀਕ ਆ। ਕਿੰਨੇ ਕੁ ਪਸ਼ੂਆਂ ਤੋਂ ਕੰਮ ਸਟਾਰਟ ਕਰੋਗੇ ਬਾਈ ਜੀ?
ਪਸ਼ੂਆਂ ਹਜੇ ਤਾਂ ਹੀ ਸਲਾਹ ਵੀ ਦਸ ਬਾਰਾਂ ਕੁ ਪਸ਼ੂ ਪਾ ਲੈਣੇ ਛੋਟੇ।
ਠੀਕ ਆ।
ਵੀ ਦਸ ਬਾਰਾਂ ਪਸ਼ੂਆਂ ਤੋਂ ਇੱਕ ਬਰੀਡਰ ਲੈ ਕੇ ਕੰਮ ਸਟਾਰਟ ਕਰਿਆ।
ਹਾਂ ਹਾਂਜੀ
ਬਹੁਤ ਬਾਈ ਸੋਚ ਬਾਈ ਦੀ ਚੰਗੀ ਹੈਗੀ। ਤੇ ਨਾਲ ਕਨਾ ਆਪਾਂ ਇੱਕ ਗੱਲ ਦੇਖਣੀ ਹੋਰ ਮੰਨਦੇ ਆਂਗੇ ਵੀ ਆਪਾਂ ਕਹਣਾ ਵੀ ਘਰ ਦੇ ਪਰਿਵਾਰ ਦੇ ਸਾਥ ਨਾਲ ਕਈ ਗੱਲ ਬੰਦਾ ਕਹਿੰਦਾ ਆਪਾਂ ਕਹਿੰਦੇ ਨੇ ਵੀ ਕੰਮ ਨਹੀਂ ਕਰਦਾ ਹੈਗਾ ਕੋਈ ਬੰਦਾ ਹਨਾ। ਅਹ ਬਾਈ ਨੂੰ ਕਹਿੰਦਾ ਬਲਵਿੰਦਰ ਨੂੰ ਆਪਣੇ ਨੂੰ ਬਹੁਤ ਸਾਥ ਮਿਲਿਆ ਹੈਗਾ, ਘਰ ਵੱਲੋਂ ਸਹਿਯੋਗ ਮਿਲਿਆ ਹੈਗਾ ਵੀ ਨਹੀਂ ਬਈ ਅੱਜ ਦੇ ਸਮੇਂ 'ਚ ਅਗਲਾ ਕਹਿੰਦਾ ਯਾਰ ਸਾਡੇ ਪਰ ਆਪਾਂ ਕੀ ਕਰਨਾਗਾ ਕੰਮ ਕਰਕੇ। ਤੇ ਬਾਕੀ ਆਪਾਂ ਕਰਾਉਂਦੇ ਹਾਂ ਮਾਤਾ ਜੀ ਨਾਲ ਗੱਲਬਾਤ, ਬਣੇ ਰਹੋ ਵੀਡੀਓ ਦੇ ਵਿੱਚ ਵੀਰੇ, ਸਾਰੀ ਦੇਖਿਆ ਕਰੋ ਪਰਿਵਾਰ ਵਾਲੇ, ਠੀਕ ਹੈ ਜੀ। ਗਾਹਾਂ ਤੁਸੀਂ ਵੀ ਬਾਈ ਕੰਮ ਕਰ ਸਕਦੇ ਹੋਗੇ, ਆਪਾਂ ਵਿਹਲੇ ਨਾ ਰਹੀਏ। ਦੇਖੋ ਆਪਾਂ ਅੰਦਰ ਪੱਖੇ ਲਾ ਕੇ ਪੈ ਜਾਂਦੇ ਆਂਗੇ, ਕੰਮ ਨਹੀਂ ਕਰਦੇ, ਅੱਗੇ ਬਿਜ਼ਨਸ ਨਹੀਂ ਵਧਾਉਂਦੇ, ਖਰਚੇ ਵਧੀ ਜਾਂਦੇ ਹੈਗੇ। ਆਪਾਂ ਬਾਈ ਜੀ ਆਪਾਂ ਇਹ ਬੱਕਰੀ ਪਾਲਣ ਦੇ ਧੰਦੇ ਦੇ ਵਿੱਚ ਆਈਏ, ਗਾਹਾਂ ਆਪਾਂ ਬਾਈ ਜੀ ਚਾਰ ਰੁਪਇਆਂ ਦੀ ਆਮਦਨ ਕਮਾਈਏ, ਠੀਕ ਆ। ਕਰਾਉਂਦੇ ਹਾਂ ਗੱਲਬਾਤ ਬਾਈ ਬੇਬੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਬੇਬੇ?
ਹਾਂ, ਠੀਕ ਠਾਕ ਬੇਟੇ।
ਹਾਂ ਬੇਬੇ, ਫਿਰ ਬੱਕਰੀਆਂ ਦਾ ਕੰਮ ਕਰ ਰਹੇ ਹੋ ਨਵਾਂ?
ਹਾਂ ਪੁੱਤ, ਕਰ ਰਹੇ ਹਾਂ ਮਾਲਕ ਦੇ ਆਸਰੇ ਨਾਲ ਦੇਖੋ।
ਚੰਗੀ ਗੱਲ ਆ ਬੇਬੇ। ਅਹ ਪੂਰਾ ਸਾਥ ਹੈਗਾ ਮੁੰਡੇ ਨਾਲ?
ਹਾਂ, ਸਾਥ ਹੈ ਪੁੱਤ।
ਠੀਕ ਆ, ਤੇ
ਇਸੇ ਦੇ ਸਹਾਰੇ ਅਸੀਂ ਫਿਰਦੇ ਹਾਂ, ਜੇ ਕਰਾਂਗੇ ਤਾਂ ਖਾ ਲਾਂਗੇ, ਵਿਹਲੇ ਨੂੰ ਕੀ ਹੈ।
ਖਾ ਲਾਂਗੇ, ਗੱਲ ਸਹੀ ਆ।
ਹੈਂ।
ਐਂ ਤਾਂ ਨਹੀਂ ਲੱਗਿਆ ਬੇਬੇ ਬੱਕਰੀਆਂ ਰੱਖਾਂਗੇ ਆਪਾਂ ਜ਼ਿਮੀਂਦਾਰ ਹੋ ਕੇ?
ਨਾ ਕੋਈ ਨੀ ਪੁੱਤ, ਅਸੀਂ ਤਾਂ ਪਹਿਲਾਂ ਡੰਗਰ ਰੱਖ ਰੱਖੇ ਤੇ ਹੁਣ ਬੱਕਰੀ ਰੱਖ ਲੈਂਦੇ।
ਠੀਕ ਆ। ਇੱਕ ਬੇਬੇ ਬੱਕਰੀਆਂ ਵੀ ਪਸ਼ੂ ਨੇ ਹਨਾ, ਆਪਾਂ ਆਪਣੀ ਹਾਂ ਸੋਚ 'ਚ ਫਰਕ ਪੈਂਦਾ, ਅਗਲਾ ਕਹਿੰਦਾ ਬੱਕਰੀ ਆ ਇਹ ਜਾਂ ਭੇਡ ਆ।
ਹਾਂ, ਇਹ ਪਸ਼ੂ ਨੇ ਪੁੱਤ ਤਾਂ ਆਪਣੇ। ਚੱਲ ਐਂ ਕਹਿ ਹੁੰਦਾ ਕਿ ਰੱਬ ਦੇ ਜੀ ਨੇ ਇਹ ਵੀ।
ਹਾਂ ਰੱਬ ਦੇ ਜੀ ਨੇ। ਬਹੁਤ ਸੋਹਣਾ ਬਾਈ ਜੀ।
ਹਾਂ।
ਦੇਖੋ ਨਾਲ ਕਨਾ ਮਾਤਾ ਜੀ ਦਾ ਸਾਥ ਹੈਗਾ, ਨਾਲ ਆਪਣੇ ਕਨਾ ਗੁੜੀਆ ਬੇਟੀ ਹੈਗੀ, ਉਹਨਾਂ ਨਾਲ ਵੀ ਕਰਾਵੇਂ ਗੱਲਬਾਤ। ਬਹੁਤ ਦੇਖੀ ਆ, ਦੇਖੋ ਬਹੁਤ ਹੁਣ ਸੰਗਦੀ ਆ ਵੈਸੇ, ਬਹੁਤ ਕੰਮ ਕਰਾਇਆ ਨਾਲ। ਦੇਖ ਪੱਲੜ ਸਿਉਂਤੇ ਨੇ, ਨਾਲ ਲੋਹੇ ਦਾ ਲੱਗ ਲਗਾ ਕੇ ਜਾਲੀ ਲਵਾਈ ਆ ਬੇਬੇ ਨਾਲ। ਬੇਬੇ ਫਿਰ ਖੇਤ ਆਇਆ ਕਰਾਂਗੇ ਬੱਕਰੀਆਂ ਨੂੰ ਸਾਂਭਣ?
ਹਾਂ ਪੁੱਤ, ਆਵਾਂਗੇ ਜਿੰਨਾ ਕੁ ਚਿਰ ਮਾਲਕ ਦਊਗਾ ਮੈਨੂੰ ਤੁਰਨ ਦੀ ਸਿੱਖ ਹੈ।
ਹਾਂ ਠੀਕ ਆ ਬੇਬੇ, ਨਾ ਸਹਿਯੋਗ ਦੇ ਨਾਲ ਹੀ ਆ ਕੰਮ ਹਨਾ,
ਜ਼ਰੂਰ ਆਵਾਂਗੇ। ਹਾਂ, ਰਲ ਮਿਲ ਕੇ, ਇਕੱਲਾ ਤਾਂ ਕੋਈ ਨਹੀਂ ਕਰ ਸਕਦਾ।
ਕਰ ਨਹੀਂ ਸਕਦਾ। ਸਹੀ ਗੱਲ ਹੈ ਬੇਬੇ। ਚੰਗਾ ਧੰਨਵਾਦ ਬੇਬੇ, ਫੇਰ ਕਦੇ ਕਹਿੰਦਾ ਕਿੱਦੇ ਬੱਕਰੀਆਂ ਆ ਗਈਆਂ ਦੁਬਾਰੋਂ ਤੇਰੇ ਨਾਲ ਗੱਲ ਫੇਰ ਕਰਾਵਾਂਗੇ ਬਾਈਆਂ ਦੀ ਹਨਾ। ਸਾਰੇ ਆਪਣੇ ਕਿਹੜੇ ਭੈਣ ਭਰਾ ਆਪਾਂ ਨੂੰ ਦੇਖਦੇ ਨੇ ਦੂਰੋਂ ਨੇੜਿਓਂ।
ਚੰਗਾ ਪੁੱਤ, ਹਾਂ। ਧੰਨਵਾਦ ਪੁੱਤ, ਹਾਂ, ਮਾਲਕ ਤੰਦਰੁਸਤੀ ਦੇਵੇ ਸਭ ਨੂੰ, ਵਾਧਾ ਦੇਵੇ ਸਾਨੂੰ।
ਹਾਂ ਜੀ, ਵਾਧਾ ਕਰਨਗੇ ਬੇਬੇ, ਜੇ ਮਿਹਨਤ ਲਗਨ ਨਾਲ ਕੰਮ ਕਰਾਂਗੇ ਤਾਂ ਬਹੁਤ ਕੁਛ ਮਿਲਣਾ।
ਹਾਂ।
ਹਾਂਜੀ ਬਲਵਿੰਦਰ ਵੀਰੇ, ਫਿਰ ਆਪਾਂ ਇਹ ਬਰੀਡ ਤੇ ਕੰਮ ਕਰੋਗੇ?
ਹਾਂਜੀ ਹਾਂ ਵੀਰੇ, ਬਰੀਡ ਤੇ ਕੰਮ ਕਰਨਾ ਹੈਗਾ।
ਠੀਕ ਹੈ,
ਐ ਵੀ ਆਪਣੇ ਬਾਈ ਤੋਂ ਮਾਨ ਤੋਂ ਅਵਤਾਰ ਤੋਂ ਲੈ ਕੇ ਆਏ ਸੀਗੇ ਵਿਗੜਵਾਲ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਚਲੋ ਸਾਨੂੰ ਬਹੁਤ ਵਧੀਆ ਵਾਜਬ ਰੇਟਾਂ ਦੇ ਮਾਲ ਦਿੱਤਾ ਵੀਰ ਨੇ।
ਠੀਕ ਹੈ ਜੀ,
ਬਾਕੀ ਜਿੱਦੇ ਮਾਲ ਆ ਗਿਆ ਤੁਹਾਨੂੰ ਮਾਲ ਵੀ ਦਿਖਾਵਾਂਗੇ ਸਾਰਾ।
ਨਾ ਠੀਕ ਹੈ ਜੀ।
ਅੱਗੇ ਸਾਡੀ ਵੀ ਇਹੀ ਹੈ, ਬਾਕੀ ਪ੍ਰਮਾਤਮਾ ਦੇ ਹੱਥ ਹੈ ਹਨਾ, ਵੀ ਆਪਦਾ ਬਰੀਡ ਤੇ ਕੰਮ ਕਰਾਂਗੇ।
ਹਾਂਜੀ ਬਰੀਡ ਤੇ ਬਾਈ ਜੀ, ਫਿਰ ਬਰੀਡ ਤੇ ਗਾਹਾਂ ਕੰਮ ਕਰਕੇ ਬਾਈ ਗਾਹਾਂ ਕਿਹੜੇ ਬੰਦੇ ਫਾਰਮ ਪਾਉਣਗੇ ਭੈਣ ਭਾਈ, ਉਹਨਾਂ ਨੂੰ ਬੱਚੇ ਗਾਹਾਂ ਦੇ ਦਿਆ ਕਰੋਗੇ?
ਤੇ ਜੋ ਹਾਂਜੀ ਹਾਂ ਵੀਰੇ, ਹਾਂਜੀ ਹਾਂ ਵੀਰੇ, ਐਨ ਵਾਜਬ ਰੇਟਾਂ ਤੇ ਦੇਵਾਂਗੇ ਆਪਾਂ।
ਠੀਕ ਹੈ,
ਕੋਈ ਇਹ ਨਹੀਂ ਹੈਗਾ ਵੀ ਅਗਲੇ ਦੇ ਕੱਪੜੇ ਵਾਲਾ ਕੰਮ ਕਰਨਾ ਹੈਗਾ।
ਠੀਕ ਹੈ, ਠੀਕ ਹੈ ਜੀ।
ਚਲੋ ਅੱਜ ਭੈਣ ਭਾਈ ਹੋਰ ਵੀ ਜੁੜੇ ਕੋਈ ਨਾਲ ਹਨਾ, ਇਹ ਚੀਜ਼ ਜ਼ਰੂਰੀ ਹੁੰਦੀ ਹੈਗੀ।
ਹਾਂ ਕਿਉਂ ਲਈ ਇਹ ਕਿੱਤਾ ਜੇ ਆਪਾਂ ਨੇ ਅੱਜ ਤੇਜ਼ ਕਰਤਾ, ਕਿੱਤਾ ਨਹੀਂ ਕਰਨਾ ਕਿਸੇ ਨੇ।
ਕਿੱਤਾ ਨਹੀਂ ਕਰਨਾ ਹੈਗਾ ਵੀਰੇ, ਅੱਗੇ ਅੱਗੇ ਫਿਰ ਖਤਮ ਹੁੰਦੀ ਹੈ ਕਹਿੰਦਾ ਇਹ ਚੀਜ਼। ਜੇ ਆਪਾਂ ਤਾਂ ਦੇਖ ਲਾਂਗੇ ਵੀ ਹਾਂ ਆਪਾਂ ਨੂੰ ਚਾਰ ਪੈਸੇ ਬਣਨੇ ਚਾਹੀਦੇ ਨੇ, ਆਪਾਂ ਇਹ ਚੀਜ਼ ਦੇਖੋਗੇ ਨਾ ਕੋਈ ਹੋਰ ਵੀ ਚਾਰ ਭਾਈ ਨਾਲ ਜੁੜਨ, ਇਹ ਕੰਮ 'ਚ ਪੈਣ।
ਬਣਨੇ ਚਾਹੀਦੇ ਪੈਣ।
ਨਾ ਚੰਗੀ
ਜੇ ਹੁਣ ਆਪਾਂ ਉਹ ਵੀ ਡੰਗਰ ਬੱਸਾ ਵੀ ਰੱਖਦੇ ਆ, ਇਹ ਤੋਂ ਦੁੱਗਣਾ ਹੀ ਕੰਮ ਹੈਗਾ, ਕੋਈ ਮਾੜਾ ਨਹੀਂ ਹੈਗਾ ਕੰਮ।
ਮਾੜਾ ਨਹੀਂ, ਸਹੀ ਗੱਲ ਹੈ ਜੀ।
ਜੇ ਆਪਾਂ ਡੰਗਰਾਂ ਦਾ ਸੈੱਟ ਬਣਾਉਂਦੇ ਆ, ਐਡੇ ਸੈੱਟ ਦੇ ਵਿੱਚ ਦੋ ਮੈਸਾਂ ਰਹਿੰਦੀਆਂ ਨਹੀਂ ਹੈਗੀਆਂ।
ਨਹੀਂ ਰਹਿੰਦੀ, ਸਹੀ ਗੱਲ ਹੈ ਜੀ। ਬਾਈ ਜੀ ਫਿਰ ਹੁਣ ਪੂਰੀ ਮਿਹਨਤ ਦੇ ਲਗਨ ਨਾਲ ਤੁਸੀਂ ਨੇ ਕੰਮ ਕੀਤਾ ਤੇ ਬਾਈ ਜੀ ਫਿਰ ਉਰੇ ਡਿਊਟੀ ਪਗਾਉਂਗੇ ਪੱਕੀ?
ਕਾ ਹਾਂਜੀ ਹਾਂ ਵੀਰੇ, ਹਾਂ ਵੀਰੇ ਹਾਂ, ਚੌਵੀ ਘੰਟੇ ਇੱਥੇ ਹੀ ਆ।
ਠੀਕ ਆ। ਆ ਬਾਈ ਨੇ ਕਹਿੰਦਾ ਪੂਰਾ ਦੇਖੋ ਸੈੱਡ ਵਗੈਰਾ ਮੂਰੇ ਕਹਿੰਦਾ ਪਾ ਕੇ ਵਧੀਆ ਨੇ ਆਪਦਾ, ਕਹਿੰਦਾ ਟਰੈਕਟਰ ਟਰਾਲੀ ਬਾਈ ਉਰੇ ਸਾਧਨ ਖੜਨਗੇ। ਤੇ ਬਾਕੀ ਕਹਿੰਦਾ ਬਾਈ ਦਾ ਕਹਿੰਦਾ ਸੋਲਰ ਸਿਸਟਮ ਵੀ ਲਾਇਆ ਹੋਇਆ ਬਹੁਤ ਵਧੀਆ, ਕਹਿੰਦਾ ਬਾਈ ਲਾਈਟ ਲੂਟ ਦਾ ਪ੍ਰਬੰਧ ਆ। ਦੇਖੋ ਹਰਾ ਚਾਰਾ ਬੱਕਰੀਆਂ ਵਾਸਤੇ, ਬਾਈ ਨਾਲ ਕਹਿੰਦਾ ਜੀਰੀ ਝੋਨਾ ਵੀ ਲਾਉਂਦਾ ਗਾ। ਬਹੁਤ ਵਧੀਆ ਬਾਈ ਦੇ ਖੇਤ 'ਚ ਦਰਖਤ ਵੀ ਨੇ ਤੇ ਇੱਧਰ ਬਹੁਤ ਹੀ ਚੌੜੀ ਪਹੀ ਹੈ ਇਧਰੋਂ ਆਉਂਦੀ ਹੈ ਕਿਹੜੀ। ਠੀਕ ਹੈ ਜੀ। ਬਹੁਤ ਪਿੰਡ ਤੋਂ ਬਾਈ ਜੀ ਕਿੰਨਾ ਕੁ ਪਿੰਡ ਤੋਂ ਦੂਰ ਪੈ ਜਾਂਦਾ ਇਹ?
ਪਿੰਡ ਤੋਂ ਪੈ ਜਾਂਦਾ ਵੀਰੇ ਆਪਾਂ ਨੂੰ ਡੇਢ ਕੁ ਕਿਲੋਮੀਟਰ।
ਠੀਕ ਆ। ਆਪਣਾ ਪਿੰਡ ਆਹੀ ਹੈਗਾ, ਗੁਰੂ ਘਰ ਦਿਖ ਰਿਹਾ ਕਿਹੜਾ?
ਹਾਂ, ਮਸਾਣੀ ਪਿੰਡ ਹੈ ਵੀਰੇ, ਹਾਂ ਗੁਰਦੁਆਰਾ ਸਾਹਿਬ ਦਿਖ ਰਿਹਾ ਸਾਹਮਣੇ।
ਠੀਕ ਆ, ਗੁਰੂ ਘਰ ਦਿਖ ਰਿਹਾ ਮਹਾਰਾਜ ਜੀ ਹੈ ਨਾ। ਤੇ ਠੀਕ ਆ, ਇਹ ਆਪਣੇ ਪਿੰਡ ਦਾ ਗੁਰੂ ਘਰ ਆ।
ਹਾਂਜੀ ਹਾਂ, ਹਾਂ ਇਹ ਆਪਣੇ ਪਿੰਡ ਦਾ ਗੁਰੂ ਘਰ ਆ ਗਿਆ ਵੀਰੇ।
ਠੀਕ ਆ ਜੀ। ਤੇ ਬਹੁਤ ਸੋਹਣਾ ਬਾਈ ਨੇ ਕਹਿਣਾ ਮਨ ਖੁਸ਼ ਹੋ ਗਿਆ ਬਾਈ ਮੇਰਾ ਆ ਕੇ। ਤੁਸੀਂ ਵੀ ਬਾਈ ਕੰਮ ਕਰਨਾ ਚਾਹੁੰਦੇ ਹੋ ਚੰਗੇ ਢੰਗ ਦੇ ਨਾਲ ਬਾਈ ਛੋਟੇ ਲੈਵਲ ਤੋਂ ਕੰਮ ਕਰ ਸਕਦੇ ਹੋ।
ਛੋਟੇ ਲੈਵਲ ਤੋਂ ਸ਼ੁਰੂ ਕਰ ਲਓ ਵੀਰੇ ਆਪਾਂ, ਜਿਵੇਂ ਜਿਵੇਂ ਅੱਗੇ ਨੌਲੇਜ ਵਧੀ ਜਾਂਦੀ ਹੈ ਉਸ ਤਰੀਕੇ ਨਾਲ ਅੱਗੇ ਅੱਗੇ ਵਧੀ ਜਾਓ ਆਪਾਂ, ਹਨਾ।
ਹਾਂ ਹਾਂ ਠੀਕ ਆ ਬਾਈ।
ਜੇ ਨਾ ਨਾ ਵੀਰੇ, ਐਨ ਵਧੀਆ ਵਾਜਬ ਰੇਟਾਂ ਤੇ ਜੋ ਵੀਰੇ ਜੋ ਗੱਲ ਹੋਈ ਹੈ।
ਆਪਾਂ ਨੇ ਤੁਹਾਨੂੰ ਮਾਲ ਕੋਈ ਤੇਜ਼ ਤਾਂ ਨਹੀਂ ਲਾਇਆ? ਦਿਲੋਂ ਦੱਸੀ ਗੱਲ ਦਿਲੋਂ, ਕਿਉਂ ਲਈ ਕੱਲ ਨੂੰ ਇਹ ਗੱਲ ਨਾ ਹੋ ਜੇ।
ਨਾ ਨਾ ਵੀਰੇ ਯਾਰ, ਆ ਬਾਕੀ ਤੈਨੂੰ ਪਤਾ ਹੀ ਆ ਹਨਾ, ਲੋਕ ਤਾਂ ਕਹਿਣ ਵਾਲੇ ਕੋਈ ਕੁਛ ਕਹਿੰਦਾ ਕੋਈ ਕੁਛ, ਆਪਣਾ ਦਿਲ ਸਹੀ ਮਿਲਿਆਗਾ, ਆਪਣਾ ਸਹੀ ਹੈਗਾ।
ਹਾਂ ਹਾਂ ਸਹੀ ਸਹੀ ਗੱਲ।
ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈਗੀ ਹਨਾ। ਲੋਕ ਤਾਂ ਮਾੜੇ ਨੂੰ ਵੀ ਚੰਗਾ ਕਹਿੰਦੇ ਨੇ, ਚੰਗੇ ਨੂੰ ਵੀ ਮਾੜਾ ਕਹਿਣ ਵਾਲੇ ਹੁੰਦੇ ਨੇ ਵਿੱਚ।
ਕੋਈ ਤੁਹਾਨੂੰ ਚੰਗਾ ਤੁਹਾਨੂੰ ਕੋਈ ਲੱਖ ਦੀ ਬੱਕਰੀ ਤਾਂ ਨਹੀਂ ਲਾਈ, ਕੋਈ ਪੰਜਾਹ ਦੀ ਤਾਂ ਨਹੀਂ ਲਾਈ ਕੋਈ?
ਨਾ ਨਾ ਵੀਰੇ, ਨਾ ਨਾ, ਬਿਲਕੁਲ ਵਾਜਬ ਰੇਟਾਂ ਤੇ ਦਿੱਤਾ ਹੈਗਾ ਮਾਲ, ਠੀਕ ਹੈ।
ਠੀਕ ਆ ਠੀਕ ਆ। ਕਿਉਂ ਲਈ ਬਾਈ ਸਾਨੂੰ ਵੀ ਇਹ ਨਾ ਸਕੂਨ ਮਿਲਦਾ ਜੇ ਹੁਣ ਅੱਜ ਕੱਲ੍ਹ ਬੰਦੇ ਦਾ ਆਪਾਂ ਕਿਸੇ ਦਾ ਗਲ ਮੋਸ ਲਈਏ, ਆਪਾਂ ਨੂੰ ਕੱਲ੍ਹ ਨੂੰ ਇਹ ਹੋ ਜਾਂਦਾ ਵੀ ਯਾਰ ਗੱਲ ਦੇਣੀ ਨਾ ਪੈ ਜੇ।
ਹਾਂ
ਠੀਕ ਆ।
ਉਹ ਤਾਂ ਦੇਣੀ ਪੈਂਦੀ ਹੈ ਵੀਰੇ, ਆਪਾਂ ਨੂੰ ਪਤਾ।
ਹਾਂ
ਜੇ ਹੁਣ ਮੈਂ ਤੁਹਾਡੇ ਤੇ ਵਿਸ਼ਵਾਸ ਕਰਕੇ ਚੱਲਿਆ ਸੀ ਹਨਾ, ਵੀ ਚਲੋ ਸਿਰਫ ਤੁਸੀਂ ਮੈਨੂੰ ਨਹੀਂ ਜਾਣਦੇ ਤੇ ਮੈਂ ਤੁਹਾਨੂੰ ਨਹੀਂ ਜਾਣਦਾ ਸੀ, ਇੱਕ ਸਿਰਫ ਚਲੋ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਨਾਲ ਜੁੜਿਆਂਗੇ ਹਨਾ।
ਚੱਲਿਆ, ਸਹੀ ਗੱਲ ਹੈ ਜੀ।
ਉਹ ਜਿਵੇਂ ਕਹਿੰਦੇ ਨੇ ਸਿਆਣੇ ਕਹਿੰਦੇ ਨੇ, ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਪਿੰਡ ਹੈਗਾ, ਉਹੋ ਜਿਹਾ ਬੰਦੇ ਦੀ ਬੋਲਬਾਣੀ ਤੋਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਬਾਈ ਕਿਹੋ ਜਿਹਾ ਹੈ ਕਿਹੋ ਜਿਹਾ ਨਾ।
ਪਤਾ ਲੱਗ ਜਾਂਦਾ, ਸਹੀ ਗੱਲ ਹੈ, ਸਹੀ। ਹਾਂ ਬਾਈ ਜੀ ਦੇਖੋ ਆਪਾਂ ਵੀ ਕਹਿੰਦਾ ਬਾਈ ਗੁਰਵਿੰਦਰ ਨਾਲ ਪੂਰਾ ਸਾਥ ਦੇਣਾਗਾ, ਮਾਨ ਬਾਈ ਨੇ ਤੁਹਾਡੇ ਨੇ ਨਾ ਦਵਾਈ ਬੂਟੀ ਬਾਰੇ ਕਿੰਨੀ ਕੁ ਆਪਾਂ ਤੋਂ ਕਹਿੰਦਾ ਬਾਈ ਜਾਣਕਾਰੀ ਹੋਈ ਆਪਾਂ ਦੇਵਾਂਗੇ ਜ਼ਰੂਰ। ਤੇ ਬਾਈ ਕਹਿੰਦਾ ਦੇਖੋ ਬਹੁਤ ਹੀ ਸਹਿਯੋਗ ਹੈਗਾ, ਤੁਸੀਂ ਨੇ ਬਾਈਆਂ ਨੂੰ ਸਪੋਰਟ ਕਰਨੀ ਆ। ਮਾਲ ਪਸ਼ੂ ਰੱਖਣਗੇ ਬਾਈ, ਬੱਕਰੀਆਂ ਦਾ ਬਰੀਡ ਤੇ ਕੰਮ ਕਰਨਗੇ ਬਾਈ। ਕਹਿੰਦਾ ਸਾਡੀ ਸਾਰੀ ਵੀਡੀਓ ਦੇਖ ਲਿਓ Maan Goat Farm ਤੇ, ਤੁਹਾਨੂੰ ਚੰਗੀ ਤੋਂ ਚੰਗੀ ਲੈ ਕੇ ਵੀਡੀਓ ਤੁਹਾਡੇ ਨਾਲ ਆਵਾਂਗੇ। ਕਿਉਂ ਲਈ ਪਰਿਵਾਰ ਵਾਲਿਆਂ ਨਾਲ ਤੇ ਵਧੀਆ ਕਿਹੜੇ ਸਹਾਇਕ ਧੰਦਾ ਕਰਦੇ ਨੇ, ਨਾਲ ਬਾਈ ਖੇਤੀਬਾੜੀ ਵੀ ਕਰ ਰਿਹਾ ਗਾ, ਨਾਲ ਬਾਈ ਮੱਝਾਂ ਗਾਵਾਂ ਵੀ ਪਾਲ ਰਿਹਾ, ਨਾਲ ਬਾਈ ਨੇ ਕਹਿੰਦਾ ਸੋਲਰ ਸਿਸਟਮ ਵੀ ਲਵਾਇਆ ਹੋਇਆ, ਬਹੁਤ ਚੰਗਾ ਸੋਹਣਾ ਬਾਈ ਨੇ ਕਹਿੰਦਾ ਮਨ ਦੇ ਵਿੱਚ ਵਿਚਾਰ ਕਰੀ, ਬਹੁਤ ਵਧੀਆ ਲੱਗਿਆ ਬਾਈ ਦਾ ਸੋਚ ਵਿਚਾਰ। ਸ਼ੈੱਡ ਵਗੈਰਾ ਲਾ ਕੇ ਵਧੀਆ ਬੱਕਰੀਆਂ ਦਾ ਕੋਈ ਆ ਨਹੀਂ ਹੈਗਾ ਬਾਈ, ਦੇਸੀ ਕੰਮ ਨਹੀਂ ਕਰਿਆ ਬਾਈ ਨੇ, ਬਹੁਤ ਵਧੀਆ ਮੀਂਹ ਕਣੀ ਤੋਂ ਹਨੇਰੇ ਬੁੱਲੇ ਤੋਂ ਬਹੁਤ ਵਧੀਆ ਪ੍ਰਬੰਧ ਆ ਬਾਈ ਦਾ। ਠੀਕ ਆ ਬਾਈ, ਤੁਸੀਂ ਕਹਿੰਦਾ ਬਾਈ ਨਾਲ ਦੇਣਾ ਪੂਰਾ ਸਾਥ, ਵੀਡੀਓ ਆਪਣੀ ਸਾਰੀ ਦੇਖਣੀ ਆ। ਕਿੰਨੇ ਵੀ ਸਾਡੇ ਚੈਨਲ ਤੇ Maan Goat Farm ਤੇ ਜੁੜੇ ਨੇ ਬਾਈ, ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਸਾਰੇ ਬਾਈਆਂ ਦਾ ਸਾਡੇ ਚੈਨਲ Maan Goat Farm ਤੇ ਸਵਾਗਤ ਆ। ਸਾਰੇ ਬਾਈਆਂ ਨੂੰ ਧੰਨਵਾਦ।